ਤਾਂ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਗਲੀ ਦੇ ਵਿੱਚ ਕੋਈ ਤਮਾਸ਼ਾ ਜਾਂ ਕੋਈ ਮੇਲਾ ਲੱਗਿਆ ਹੋਣਾ, ਜਿਸ ਕਰਕੇ ਲੋਕ ਕੋਠਿਆਂ ਦੇ ਚੜ੍ਹ ਕੇ ਇਹ ਸੀਨ ਦੇਖ ਰਹੇ ਨੇ, ਪਰ ਨਹੀਂ, ਇਹ ਤਸਵੀਰਾਂ jalandhar ਤੋਂ ਸਾਹਮਣੇ ਆਈਆਂ, ਜਿੱਥੇ ਕਿ ਗਲੀ ਦੇ ਵਿੱਚ ਇਸ ਕਦਰ ਲੜਾਈ ਹੋਈ ਕਿ ਲੋਕ ਕੋਠੇ ਦੇ ਉੱਤੇ ਚੜ੍ਹ ਗਏ ਤੇ ਕੋਠੇ ਦੇ ਉੱਤੇ ਚੜ੍ਹ ਕੇ ਲੋਕਾਂ ਨੇ ਇਹ ਹੰਗਾਮਾ ਦੇਖਿਆ। ਵੱਡੀ ਗਿਣਤੀ ਦੇ ਵਿੱਚ ਲੋਕ ਗਲੀ ਦੇ ਵਿੱਚ ਵੀ ਖੜੇ ਨੇ ਤੇ ਕੋਠੇ ਦੇ ਉੱਤੇ ਵੀ ਚੜ੍ਹੇ ਹੋਏ ਨੇ। ਮਿਲੀ ਜਾਣਕਾਰੀ ਦੇ ਮੁਤਾਬਿਕ ਆਟੋ ਚਾਲਕ ਦੁਆਰਾ ਮਾਮੂਲੀ ਟੱਕਰ ਹੋਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਜੰਮ ਕੇ ਲੜਾਈ ਹੋਈ ਹੈ। ਇਸ ਘਟਨਾ ਦੇ ਵਿੱਚ ਤਿੰਨ ਨੌਜਵਾਨ ਜ਼ਖਮੀ ਹੋ ਗਏ ਨੇ। ਹਾਲਾਂਕਿ ਇਸ ਘਟਨਾ ਨੂੰ ਉਸ ਤੋਂ ਬਾਅਦ ਸ਼ਾਂਤ ਕਰ ਦਿੱਤਾ ਗਿਆ, ਪਰ ਦੋਨੋਂ ਪੱਖਾਂ ਦਾ ਵਿਵਾਦ ਹੋਇਆ। ਆਓ ਸੁਣਦੇ ਹਾਂ ਕਿ ਲੋਕਾਂ ਦਾ ਜ਼ਖਮੀ ਹੋਏ ਨੌਜਵਾਨਾਂ ਦਾ ਕੀ ਕਹਿਣਾ।
ਗੱਲ ਰਾਤੀ ਕੁਝ ਨਹੀਂ, ਮੁੰਡੇ ਸਾਡੇ ਪ੍ਰਾਹੁਣੇ ਆ ਦਿੱਲੀ ਤੋਂ।
ਹੂੰ।
ਹੁਣ ਪ੍ਰਾਹੁਣੇ ਤੇ ਰਾਤੀ ਆਟੋ ਉੱਪਰ ਚੜਾਉਣ ਲੱਗੇ ਸੀ ਪਹਿਲਾਂ, ਬਾਅਦ ਚ ਉਹਨਾਂ ਨੂੰ ਫਿਰ ਚਾਰ ਪੰਜ ਚਪੇੜਾਂ ਛੱਡਤੀਆਂ। ਚਲੋ ਆਪਾਂ ਛੱਡਿਆ, ਮੈਂ ਕਿਹਾ ਚਲੋ ਜਾਣ ਦੋ, ਮੈਂ ਕਿਹਾ ਚਲੋ ਬੱਚੇ ਆ, ਚ- ਚ- ਨਿਬੜ ਜਾਣੀਆਂ ਗੱਲਬਾਤ।
ਹੂੰ ਹੂੰ।
ਬਾਅਦ ਚ ਹੁਣ ਭਾਈ ਫੇਰ ਮੁੰਡੇ ਸੱਦ ਲਏ, ਉਸ ਤੋਂ ਬਾਅਦ ਫੇਰ ਚਾਰ ਪੰਜ ਵਾਰੀ ਵਾਰੀ ਫੇਰ ਫੇਰ ਮੁੰਡੇ ਸੱਦ ਲਏ, ਹੁਣ ਫੇਰ ਕਿਰਪਾਨਾਂ ਵਾਲੇ ਮੁੰਡੇ ਸੱਦ ਲਏ।
ਹੂੰ। ਕੌਣ? ਇੱਕ ਮਿੰਟ ਜੀ, ਇੱਕ ਮਿੰਟ।
ਪੂਰੀ ਰਾਤ ਨਹੀਂ ਭਾਈ ਸਾਨੂੰ ਸੌਣ ਦਿੱਤਾ ਉਹਨਾਂ ਨੇ।
ਕੌਣ ਹੈ, ਕੌਣ ਆਏ, ਕਿਉਂ ਕਰਦੇ ਸਾਰਾ ਕੁਝ ਜੀ ਇੱਦਾਂ?
ਇਹ ਭਾਈ ਪਤਾ ਨਹੀਂ ਭਾਈ ਕੀ ਆਪਣੇ ਆਪ ਨੂੰ ਇਹ ਬਦਮਾਸ਼ ਬਣੀ ਮੈਂ ਤੇ ਚਿੱਟਾ ਚੁੱਟਾ ਵੇਚਦੇ ਆ, ਨਸ਼ੇ ਨੁਸ਼ੇ ਵੇਚਦੇ ਆ ਭਾਈ।
ਹੂੰ।
ਆਹ ਨਿਹੰਗ ਜਿਹੜੇ ਸੱਦਿਆ ਇਹਨਾਂ ਦੇ ਨਾਲ ਰਲ ਕੇ ਵੀ ਸਾਰਾ ਕੰਮ ਇਹ
ਹੂੰ।
ਨਿਹੰਗ ਵੀ ਕਿੱਥੇ ਆ?
ਕਰਦੇ ਆ। ਕੀ ਪਤਾ
ਅੱਛਾ ਜੀ।
ਮਹਾਰਾਜ ਦਾ ਬਾਣਾ ਪਾਇਆ ਉਦਾਂ ਹੀ।
ਭਾਈ ਹਥਿਆਰ ਹਥੂਰ ਵੀ ਸਪਲਾਈ ਕਰਦੇ ਆ ਇਹ, ਸਾਨੂੰ ਨਹੀਂ ਪੱਕਾ ਪਤਾ ਭਾਈ।
ਅੱਛਾ ਜੀ। ਤੁਹਾਡੇ ਤੇ ਕਿਹਨੇ ਹਮਲਾ ਕੀਤਾ ਜੀ?
ਸਾਡੂ ਭਾਈ ਉਹਨਾਂ ਨੇ ਦੀ- ਦੀਪ ਮੁੰਡਾ ਦੀਪ, ਉਹਨਾਂ ਨੇ ਭਾਈ ਇੱਟ ਮਾਰੀ ਆ ਭਾਈ।
ਦੀਪ। ਕੀ ਕੀ ਮਾਰਿਆ ਤੁਹਾਡੇ ਸਿਰ ਤੇ ਉਹਨਾਂ ਨੇ? ਇੱਟ ਮਾਰੀ ਹੈ।
ਇੱਧਰ ਵੀ ਆ ਦੇਖੋ ਭਾਈ।
ਉੱਥੇ ਇਸ ਲੜਾਈ ਝਗੜੇ ਨੂੰ ਲੈ ਕੇ ਇੱਕ ਮਹਿਲਾ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਨੇ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਤੇ ਗਲੀ ਦੇ ਵਿੱਚ ਪਏ ਇੱਟਾਂ ਰੋੜੇ ਵੀ ਦਿਖਾਏ।
ਇਹ ਇੱਥੇ ਸਾਡੇ ਮਹੱਲੇ ਦੀ ਆ, ਕੋਈ ਲੱਦੇਵਾਲ ਵਾਲੇ ਮੁੰਡੇ ਆ, ਕੋਈ
ਕੀ ਸ਼ਹਿ 'ਚ ਕਰਦੇ ਜੀ?
ਬਾਹਰੋਂ ਸੱਦ ਲੈਂਦੇ ਆ
ਲੱਦੇਵਾਲ ਵਾਲੇ ਮੁੰਡੇ ਨੂੰ ਫੜ ਲਿਆ ਸੀ ਰਾਤ ਨੂੰ, ਹਨਾ, ਉਹਨੂੰ ਛੁਡਾਉਣ ਕੇ ਮਾਰੇ ਉਹਨਾਂ ਨੇ ਹਮਲਾ ਕਰਤਾ।
ਹੂੰ। ਅੱਛਾ ਜੀ।
ਤੇ ਸਾ- ਸਾਡੇ ਸਾਰੇ ਉੱਧਰ ਚਲੇ ਗਏ, ਉਹ ਉਹਨੂੰ ਨਠਾ ਦਿੱਤਾ ਫਿਰ।
ਹੂੰ, ਕਿੰਨੇ ਮੁੰਡੇ ਆਏ ਸੀਗੇ ਜੀ?
ਉਹ ਦਸ ਪੰਦਰਾਂ ਜੀ, ਦਸ ਪੰਦਰਾਂ ਜੀ।
ਦਸ ਪੰਦਰਾਂ। ਹਥਿਆਰ ਕਿਹੜੇ ਕਿਹੜੇ ਸੀਗੇ ਉਹਨਾਂ ਕੋਲ?
ਉਹ ਛਵੀਆਂ, ਗੰਡਾਸੀਆਂ, ਸਰੀਆ ਸੀ, ਰਾੜ ਸੀ।
ਹੂੰ।
ਹੁਣ ਵੀ ਦੌੜਾਏ ਆ ਤੇ ਹੁਣ ਵੀ ਦੇਖੋ, ਪਰ ਘਰ ਜਾ ਕੇ ਦੇਖੋ, ਹੁਣ ਵੀ ਕਿੰਨੇ ਜਣੇ ਵੜੇ ਆ ਉਹਦੇ ਘਰ 'ਚ।
ਅੱਛਾ ਜੀ।
ਖੈਰ ਦੇਖਿਆ ਜਾਵੇ ਤਾਂ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਹੁਣ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।